ਜਿਹੜੀ ਕਿਸੇ ਦੀ ਧੀ ਨੂੰ ਬੈਂਡ ਵਾਜਿਆਂ ਦੇ ਨਾਲ ਵਿਆਹ ਕੇ ਲਿਆਉਂਦੇ ਨੇ, ਪਰ ਉਸੇ ਧੀ ਨੂੰ ਰੱਖਣਾ ਸਹੁਰੇ ਪਰਿਵਾਰ ਨੂੰ ਔਖਾ ਹੋ ਜਾਂਦਾ ਹੈ ਅਤੇ ਉਸ ਦੇ ਨਾਲ ਅਜਿਹੀਆਂ ਹੱਦਾਂ ਪਾਰ ਕਰਦੇ ਨੇ ਕਿ ਸੁਣ ਕੇ ਰੌਂਗਟੇ ਵੀ ਖੜੇ ਹੋ ਜਾਂਦੇ ਨੇ, ਕਿਉਂਕਿ ਅਜਿਹਾ ਹੀ ਦਿਲ ਦਹਿਲਾਉਣ ਵਾਲਾ ਮਾਮਲਾ amritsar ਦੇ ਸੁਲਤਾਨ ਵਿੰਡ ਰੋਡ ਤੇ ਸਥਿਤ ਮੰਦਰ ਵਾਲੇ ਬਾਜ਼ਾਰ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਸਾਲ ਪਹਿਲਾਂ ਬਾਈ ਸਾਲਾਂ ਨਵ ਵਿਆਹੁਤਾ ਮਹਿਲਾ ਦੇ ਨਾਲ ਉਸਦੇ ਸੱਸ ਸਹੁਰੇ ਨੇ ਇੰਨਾ ਕੁ ਜ਼ਿਆਦਾ ਉਸ ਨੂੰ ਤੰਗ ਪਰੇਸ਼ਾਨ ਕੀਤਾ ਹੈ ਕਿ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਹਾਲੇ ਤਾਂ ਕੁੜੀ ਦੇ ਵਿਆਹ ਦੇ ਚਾਅ ਵੀ ਪੂਰੇ ਨਹੀਂ ਹੋਏ ਸੀ, ਪਰ ਸੱਸ ਸਹੁਰੇ ਨੇ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ। ਪੀੜਤ ਲੜਕੀ ਦੇ ਪਰਿਵਾਰਕ ਮੈਂਬਰਾਂ ਨੇ ਇਹ ਇਲਜ਼ਾਮ ਲਗਾਏ। ਉਹਨਾਂ ਕਿਹਾ ਕਿ ਸਾਡੀ ਧੀ ਨੂੰ ਕਾਫੀ ਸਮੇਂ ਤੋਂ ਪਰੇਸ਼ਾਨ ਕੀਤਾ ਜਾਂਦਾ ਸੀ, ਪਰ ਸਾਡੀ ਧੀ ਸਾਡੇ ਨਾਲ ਗੱਲ ਸਾਂਝੀ ਨਹੀਂ ਸੀ ਕਰਦੀ ਅਤੇ ਉਹ ਅੰਦਰੋਂ ਅੰਦਰੀ ਆਪਣੀਆਂ ਗੱਲਾਂ ਦੱਬ ਕੇ ਰੱਖਣ ਲੱਗੀ, ਜਿਸ ਤੋਂ ਬਾਅਦ ਉਹਨਾਂ ਨੂੰ ਧੀ ਦੀ ਹਾਲਤ ਤੇ ਸ਼ੱਕ ਵੀ ਹੋਣ ਲੱਗਿਆ ਅਤੇ ਹੁਣ ਪਤਾ ਲੱਗਿਆ ਕਿ ਉਸਦੇ ਸਹੁਰਿਆਂ ਨੇ ਉਹਨਾਂ ਦੀ ਧੀ ਦਾ ਕਤਲ ਕਰ ਦਿੱਤਾ ਹੈ।
ਲੜਦੀ ਹੁੰਦੀ, ਪਰ ਮੈਂ ਕੋਰਾ ਨਾਲ ਹੀ ਫੋਨ ਕਰਕੇ ਜਵਾਬ ਦੇ ਦਿੰਦੀ ਹੁੰਦੀ ਹਾਂ। ਪਰ ਉਹ ਕੁੜੀ ਮੇਰੀ ਪੂਰੀ ਸਹਿਣ ਵਾਲੀ ਹੈਗੀ, ਸਹਿੰਦੀ ਹੁੰਦੀ ਸੀ। ਨਹੀਂ ਮੰਮੀ, ਕੁਛ ਨਹੀਂ ਹੋਇਆ। ਮੈਂ ਹਰ ਵਾਰੀ ਉਹਨੂੰ ਕਿਹਾ, ਕੁੜੀਏ ਚੱਲ ਆਪਾਂ ਲੈ ਚੱਲੇ ਆ, ਤੇਰੀਆਂ ਦੋ ਰੋਟੀਆਂ ਨਹੀਂ ਦੁਖਦੀਆਂ ਸਾਨੂੰ, ਤੂੰ ਚੱਲ, ਤੂੰ ਚੱਲ। ਨਹੀਂ, ਸਾਰੇ ਠੀਕ ਹੋ ਜਾਂਦੇ ਲੜਕੇ। ਜਿਹੜੀ ਨਨਾਣ ਆ ਨਾ ਸੁਨੇਹਾ, ਸੁਨੇਹਾ ਨਾਮ, ਉਹ ਤੇ ਇੰਨਾ ਕਲੇਸ਼ ਕਰਦੀ ਹੁੰਦੀ ਸੀ, ਦੇਖ ਕੇ ਉਹਨੂੰ ਬਰਦਾਸ਼ਤ ਨਹੀਂ ਕਰਨਾ। ਨਿੱਤ ਦੇ ਸਲ- ਕਲੇਸ਼, ਨਿੱਤ ਦੇ ਸਿਆਪੇ ਪਾਈ ਰੱਖਣਾ ਉਹਨਾਂ ਨੇ। ਸਾਰਾ ਟੱਬਰ ਮਿਲਿਆ ਹੋਇਆ ਸੀ ਉਹਨਾਂ ਦੇ ਨਾਲ। ਅੱਜ ਮੇਰੀ ਕੁੜੀ ਨੂੰ ਫਾਹਾ ਦੇ ਕੇ ਉਹਨਾਂ ਨੇ ਮਾਰਤਾ।
ਕਿੰਨਾ ਚਿਰ ਹੋ ਗਿਆ ਸੀ ਵਿਆਹ ਨੂੰ?
ਹਾਂ ਹਾਂ, ਨੌ ਮਹੀਨੇ ਹੋ ਗਏ, ਦਸ ਦਸ ਹਾਂ, ਬਾਈ ਸਾਲ ਦੀ।
ਅੱਠ ਮਹੀਨੇ। ਨੌ ਮਹੀਨੇ। ਉਮਰ ਉਮਰ ਕਿੰਨੀ ਸੀ? ਬਾਈ ਸਾਲ। ਤੇ ਇਹ ਕਾਰਨ ਇਦਾਂ ਹੋਇਆ ਕਿਉਂ, ਕੀ ਕਾਰਨ ਸੀ?
ਹਾਂ, ਉਹ ਦੱਸ ਕੇ ਨਹੀਂ ਗਈ, ਕੁਛ ਨਹੀਂ ਦੱਸ ਕੇ ਗਈ। ਕੱਲ ਵੀ ਬੇਚੈਨ ਜਿਹੀ ਹੀ, ਫੋਨ ਪਾਪਾ ਨੂੰ ਕੀਤਾ, ਪਾਪਾ ਨੇ ਸਮਝਾਇਆ। ਕਹਿੰਦੀ ਪਾਪਾ ਮਿਲਣ ਨੂੰ ਜੀ ਕਰਦਾ। ਕਹਿੰਦੇ ਪੁੱਤ ਇਹ ਕਿਹੜੀ ਗੱਲ ਆ, ਮੈਂ ਸਵੇਰੇ ਆ ਜਾਂਦਾ ਮਿਲਣ ਤੈਨੂੰ।
ਹੂੰ।
ਸਵੇਰੇ ਉਹਨੇ ਆ ਕੰਮ ਕਰ ਲਿਆ।
ਅੱਗੇ ਵੀ ਕੋਈ ਤੰਗ ਪਰੇਸ਼ਾਨ ਇਸ ਤਰ੍ਹਾਂ ਦੇ ਕਰਦੇ ਸੀ ਜਾਂ ਤੁਹਾਨੂੰ ਲੜਕੀ ਨੇ ਦੱਸਿਆ
ਇਸ ਤੋਂ
ਹਾਂ, ਵਾਧੂ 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 ਕਰਦੇ ਹੁੰਦੇ ਸੀ।
ਹੋਵੇਗਾ?
ਇਸ ਤੋਂ ਪਹਿਲਾਂ ਕੁੜੀ ਨੇ ਤੁਹਾਨੂੰ ਦੱਸਿਆ ਸੀ ਵੀ ਮੇਰੇ ਨਾਲ?
ਹਾਂ, ਅਸੀਂ ਜਾ ਕੇ ਬੋਲ ਕੇ ਵੀ ਆਏ ਹਾਂ, ਦੋਨੋਂ ਜੀ ਜਾ ਕੇ ਕਹਿ ਕੇ ਵੀ ਆਏ ਹਾਂ, ਬਹੁਤ ਪਰੇਸ਼ਾਨ ਕਰ। ਜਸਵਿੰਦਰ ਜਿਹੜੀ ਸੱਸ ਇਹਦੀ, ਉਹ ਤੇ ਇੰਨਾ ਆਵਾ ਤਾਵਾ ਬੋਲਦੀ ਹੁੰਦੀ ਸੀ ਨਾ, ਹੱਦ ਤੋਂ ਪਰੇ।
ਹੂੰ।
ਇਹਨਾਂ ਨੇ ਜੀਵਨ ਨਹੀਂ ਦਿੱਤਾ ਮੇਰੀ ਕੁੜੀ ਨੂੰ। ਐਂਡ ਤੇ ਉਹਨੇ ਫਾਹਾ ਲਿੱਤਾ। ਪਤਾ ਨਹੀਂ ਅੱਜ ਕੀ ਹੋਇਆ ਕੀ ਨਹੀਂ, ਰੱਬ ਜਾਣੇ।
ਤੁਹਾਨੂੰ ਕਿਹਨਾਂ ਵੱਲੋਂ ਫੋਨ ਆਇਆ ਜੀ?
ਇਹਦਾ ਸਹੁਰੇ ਵੱਲੋਂ, ਗੋਰੇ ਵੱਲੋਂ,
ਅੱਛਾ।
ਅੱਛਾ,
ਗੋਰੇ ਮਨਜੀਤ ਵੱਲੋਂ ਫੋਨ ਆਇਆ, ਕਹਿੰਦਾ ਤੁਹਾਡੀ ਕੁੜੀ ਨੇ ਤੇ ਡੈਡ ਹੈਗੀ ਜੋ, ਆਜੋ। ਇਹ ਮੈਨੂੰ ਨਹੀਂ ਪਤਾ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਤੇ ਉਹ ਪਰਿਵਾਰ ਕਿੱਥੋਂ ਦਾ ਹੈਗਾ ਜੀ?
ਅਸੀਂ ਲੁਧਿਆਣੇ ਦੇ ਆ ਜੀ, ਅਸੀਂ ਲੁਧਿਆਣੇ ਦੇ, amritsar ਦੇ ਆ। ਮੇਰੀ ਭੂਆ ਸਕੀ ਦੀ ਕੁੜੀ ਆ ਜਿਹਦੇ ਘਰ ਮੈਂ ਵਿਆਹਿਆ ਵਾ, ਤਾਂ ਵੀ ਇਹਨੇ ਇਹ ਕਰਤੂਤ ਕੀਤੀ ਸੀ।
ਹਾਂ।
ਕਿਹਾ ਕਿ ਚੱਲ ਆਪਣੇ ਘਰ ਵਿਆਹੀਏ, ਦੁੱਖ ਨਾ ਆਵੇ।
ਕਾਰਨ ਕੀ ਸੀ?
ਰੀਜਨ ਉਹ ਉਹਨਾਂ ਦੇ ਅਹ, ਮ- ਉਹਨਾਂ ਨੂੰ ਨਿਆਣਾ ਚਾਹੀਦਾ ਸੀ।
ਅੱਛਾ ਜੀ।
ਉਹਨੇ ਮੇ- ਆਪਣੇ ਨੂੰਹ ਦੀ ਇੱਜ਼ਤ ਨੂੰ ਹੱਥ ਪਾਇਆ ਤੇ ਆ- ਉਹਨੂੰ ਇਸ ਚੀਜ਼ 'ਚ ਉਹਦਾ ਮੁੰਡਾ ਆ ਗਿਆ ਤੇ ਬਚਾਅ ਹੋ ਗਿਆ।
ਕਿੰਨਾ ਕਿੰਨਾ ਚਿਰ ਹੋ ਗਿਆ ਇਹ ਵਿਆਹ ਨੂੰ?
ਵਿਆਹ ਨੂੰ ਹਲੇ ਸਾਲ ਨਹੀਂ ਹੋਇਆ।
ਸ਼ੁਰੂ ਅੱਗੇ ਵੀ ਤੰਗ ਪਰੇਸ਼ਾਨ ਕਰਦੇ ਸੀ ਜਾਂ
ਹੈਂ, ਪਰੇਸ਼ਾਨ ਕਰਦੇ ਸੀ, ਬਟ ਉਹ ਦੱਸਦੀ ਨਹੀਂ ਸੀ ਸਾਨੂੰ। ਮਾਂ ਨੂੰ ਇੱਕ ਦੋ ਵਾਰ ਉਹਨੇ ਜੋ ਦੱਸਿਆ, ਮਾਂ ਨੇ ਅੱਜ ਸਹੁੰ ਭੰਨੀ ਆ ਉਹਦੀ।
ਤੇ ਪਤਾ ਲੱਗਿਆ ਜੀ ਕਾਰਨ ਕੀ ਬਣਿਆ, ਕਿਵੇਂ ਉਹਨਾਂ ਨੇ ਅਹ,
ਨਹੀਂ ਭਾਈ, ਮੈਨੂੰ ਇਸ ਵੇਲੇ ਫੋਨ ਹੀ ਆਇਆ ਸੀ ਤੁਹਾਡਾ ਬੱਚੇ ਰਹੀ ਨਹੀਂ ਅੱਜ।
ਤੇ ਇਹ ਉਹਨਾਂ ਦੇ ਘਰੇ?
ਹੈਂ, ਹਾਂ, ਉਹਨਾਂ ਹਾਂਜੀ, ਸੋਨੇ ਘਰੇ
ਆਪਣੇ ਸਹੁਰਿਆਂ ਘਰੇ ਹੀ?
ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਪੂਰੀ। ਹੈਂ, ਇਨਸਾਫ ਚਾਹੀਦਾ ਸਾਨੂੰ। ਇਹੋ ਜਿਹੇ ਇਹੋ ਜਿਹਿਆਂ ਦੇ ਖਿਲਾਫ ਹੋਣਾ ਚਾਹੀਦਾ, ਕਾਰਵਾਈ ਹੋਣੀ ਚਾਹੀਦੀ ਇਹੋ ਜਿਹਿਆਂ ਦੇ।
ਪੁ- ਪੁ-
ਉੱਥੇ ਇਸ ਸੰਬੰਧੀ ਥਾਣਾ ਬੀ ਡਿਵੀਜ਼ਨ ਦੇ ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਉਹਨਾਂ ਕੋਲ ਇਸ ਘਟਨਾ ਬਾਰੇ ਜਾਣਕਾਰੀ ਆਈ ਹੈ ਤੇ ਇਸ ਮਾਮਲੇ ਦੇ ਵਿੱਚ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਬਾਈ ਸਾਲ ਦੀ ਲੜਕੀ ਹੈ ਜੀ ਅਨਮੋਲਦੀਪ ਕੌਰ, ਤੇ ਜਿਸ ਦੀ ਜਿਹੜੀ ਆ ਡੈੱਡ ਬੋਡੀ ਜਿਹੜੀ ਆ ਸਾਨੂੰ ਹਸਪੀਟਲ ਤੋਂ ਫੋਨ ਆਇਆ ਸੀ ਕਿ ਪਈ ਆ, ਜਿਸ ਦੀ ਸਟ੍ਰੈਂਗੂਲੇਸ਼ਨ ਕਾਰਨ ਜਿਹੜੀ ਹੈ ਜਿਹੜੀ ਡੈਥ ਹੋ ਗਈ ਹੈ।
ਜੀ।
ਤੇ ਬੋਡੀ ਜਿਹੜੀ ਦੇਖ ਕੇ ਆਏ ਆ ਤੇ ਬਾਕੀ ਮੌਕਾ ਅਜੇ ਵਿਜ਼ਿਟ ਕਰਨਾ ਹੈ। ਉਸ ਤੋਂ ਬਾਅਦ ਜੋ ਵੀ ਪਰਿਵਾਰ ਵਾਲਿਆਂ ਦੇ ਬਿਆਨ ਹੋਣਗੇ, ਉਸ ਅਨੁਸਾਰ ਜਿਹੜੀ ਅਗਲੀ ਜਿਹੜੀ ਕਾਰਵਾਈ ਜਿਹੜੀ ਕੀਤੀ ਜਾਵੇਗੀ।
ਸਰ, ਤੁਸੀਂ ਹੁਣੇ ਬੋਡੀ ਵੇਖੀ ਹੈ, ਬੋਡੀ ਤੇ ਕੋਈ ਚੋਟ ਦਾ ਨਿਸ਼ਾਨ ਜਾਂ ਕੁਛ ਏਦਾਂ ਦਾ?
ਗਰਦਨ ਤੇ ਉਹਦੇ ਨਿਸ਼ਾਨ ਹੈਗਾ ਜੀ ਉਹ, ਬਾਕੀ ਉਹ ਦੇਖਦੇ ਸਾਰੀ ਤਫਤੀਸ਼ ਕਰਦੇ ਆ ਕਿ ਕਿਸ ਤਰ੍ਹਾਂ ਜਿਹੜਾ ਇਹਦੀ ਮੌਤ ਹੋਈ ਹੈ। ਮੌਕਾ ਅਜੇ ਦੇਖਣਾ ਹੈ।
ਸਰ, ਹੁਣ ਤੱਕ ਪਰਿਵਾਰ ਵੱਲੋਂ ਕੀ ਬਿਆਨ ਦਿੱਤਾ ਗਿਆ?
ਅਜੇ ਜੀ ਬਿਆਨ ਲੈਣੇ ਆ ਜੀ ਪਰਿਵਾਰ ਦੇ, ਅਜੇ ਤੇ ਪਰਿਵਾਰ ਨੇ ਵੀ ਬੋਡੀ ਅਜੇ ਹੁਣੇ ਦੇਖਣ ਜਾ ਰਹੇ ਆ, ਤੇ ਜੋ ਵੀ ਪਰਿਵਾਰ ਦੇ ਬਿਆਨ ਹੋਣਗੇ ਉਸ ਅਨੁਸਾਰ ਜਿਹੜੀ ਅਗਲੀ ਕਾਰਵਾਈ ਜਿਹੜੀ ਕੀਤੀ ਜਾਵੇਗੀ ਜੀ।
ਸਰ, ਪਰਿਵਾਰ ਕਿੱਥੋਂ ਦਾ ਸੀ ਤੇ
ਇਹ ਲੁਧਿਆਣੇ ਦੇ ਰਹਿਣ ਵਾਲੇ ਆ ਜੀ। ਹਾਂ, ਲੜਕੀ ਦੇ ਪੇਕੇ ਲੁਧਿਆਣੇ ਦੇ, ਇੱਥੇ ਜਿਹੜਾ ਮੰਦਰ ਵਾਲੇ ਬਾਜ਼ਾਰ 'ਚ ਲੜਕੀ ਜਿਹੜੀ ਇੱਕ ਸਾਲ ਕਰੀਬ ਹੋਇਆ ਸੀ ਉਹਦੀ ਸ਼ਾਦੀ ਹੋਈ ਨੂੰ ਜੀ। ਜੀ
ਸਰ, ਹੁਣ ਜਿਹੜੇ ਲੜਕਾ ਉਹ ਭੱਜਿਆ ਜੀ?
ਅ, ਦੇਖਦੇ ਹਾਂ ਜੀ, ਅਜੇ ਅਸੀਂ ਮੌਕਾ ਵਿਜ਼ਿਟ ਕਰਨ ਜਾ ਰਹੇ ਹਾਂ, ਮੌਕੇ ਤੇ ਕੀ ਹਾਲਾਤ ਨੇ ਤੇ ਕਿੰਨਾ ਹਾਲਾਤਾਂ 'ਚ ਮੌਤ ਹੋਈ, ਸਾਰੀ ਉਹਦੀ ਪੜਤਾਲ ਕੀਤੀ ਜਾਵੇਗੀ।
ਸਰ, ਜਿੱਦਾਂ ਪਰਿਵਾਰ ਵੱਲੋਂ ਸਸੁਰਾਲ ਦੇ ਉੱਪਰ ਆਰੋਪ ਲਗਾ ਰਹੇ ਆ, ਉਸ ਬਾਰੇ ਕੁਝ ਪਤਾ ਲੱਗਾ?
ਜੋ ਵੀ ਬਿਆਨ ਕਲਮਬੰਦ ਕਰਾਉਣਗੇ ਜੀ, ਉਸ ਅਨੁਸਾਰ ਕਾਰਵਾਈ ਕੀਤੀ ਜਾਵੇਗੀ।
ਖੈਰ, ਦੇਖਿਆ ਜਾਵੇ ਕਿ ਹਲੇ ਤਾਂ ਲੜਕੀ ਦੇ ਸ਼ਗਨਾਂ ਵਾਲੇ ਚਾਅ ਵੀ ਪੂਰੇ ਨਹੀਂ ਸੀ ਹੋਏ ਅਤੇ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਉਹਨਾਂ ਨੇ ਇਨਸਾਫ ਦੀ ਮੰਗ ਕਰਦੇ ਹੋਏ ਸਹੁਰੇ ਪਰਿਵਾਰ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ ਤਾਂ ਕਿ ਕਿਸੇ ਦਾ ਹੋਰ ਸਹੁਰਾ ਪਰਿਵਾਰ ਕਿਸੇ ਬੇਗਾਨੀ ਧੀ ਦੇ ਨਾਲ ਅਜਿਹੀਆਂ ਹੱਦਾਂ ਪਾਰ ਨਾ ਕਰ ਸਕੇ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।